ਕੀ ਨਾਮ ਹੈ ਜੀ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਪਿੰਡ?
ਭੂਟਾਲ ਕਲਾਂ ਜੀ।
ਇੱਕ ਰਜਬਾਹਾ ਟੁੱਟਿਆ ਤੁਹਾਡੇ, ਕਿਹੜਾ ਰਜਬਾਹਾ ਹੈ, ਕਦੋਂ ਟੁੱਟਿਆ, ਕਿੰਨਾ ਕੁ ਨੁਕਸਾਨ ਹੋਇਆ?
ਇਹ ਲਾੜ ਮਜਾਰਾ ਉਹ ਚੋਂ ਨਹਿਰ ਚੋਂ ਹੈ ਜੀ ਤੇ ਆਪਣਾ ਅੱਠ ਨੰਬਰ ਮਾਈਨਰ ਹੈ ਜੀ।
ਹੂੰ।
ਤੇ ਉਹਦੇ ਆਪਣੀ ਪਾਈਪਲਾਈਨ ਦੱਬੀ ਹੈ ਜੀ ਓਵਰਫਲੋ ਵਾਸਤੇ ਪਾਣੀ ਦੀ।
ਹੂੰ।
ਤੇ ਉਹਦੇ ਨਾਲ ਇਹ ਤਾਂ ਪਾਣੀ ਠੀਕ ਹੋ ਗਿਆ ਜੀ ਗੱਲ, ਤੇ ਆਪਣਾ ਪਾਈਪਲਾਈਨ ਸਹੀ ਨਹੀਂ ਦੱਬੀ ਜੀ, ਇਹ ਸੂਏ ਦੀ ਜੜ ਚੋਂ ਮਿੱਟੀ ਨਿਕਲ ਗਈ ਜੀ।
ਹੂੰ।
ਉਹਦੇ ਕਰਕੇ ਜਦੋਂ ਪਾਣੀ ਆਉਂਦਾ ਦੋ ਕੁ ਦਿਨ ਚੱਲਦਾ ਚੱਲਦਾ ਜੀ, ਉਹ ਤੋਂ ਬਾਅਦ ਟੁੱਟ ਜਾਂਦਾ ਜੀ।
ਹੂੰ।
ਪਹਿਲਾਂ ਵੀ ਟੁੱਟ ਗਿਆ ਸੀ, ਆ ਕੱਲ੍ਹ ਉਰੇ ਟੁੱਟ ਗਿਆ ਜੀ।
ਹੂੰ।
ਇਹਦਾ ਬਹੁਤ ਨੁਕਸਾਨ ਹੁੰਦਾ ਜੀ, ਹਾਲੇ ਤਾਂ ਫਸਲ ਲੱਗੀ ਨਹੀਂ ਜੀ।
ਹੂੰ।
ਜਦੋਂ ਫਸਲ ਲੱਗ ਗਈ ਫਿਰ ਨੁਕਸਾਨ ਜ਼ਿਆਦਾ ਹੁੰਦਾ ਜੀ।
ਹੂੰ। ਵਜ੍ਹਾ ਕੀ ਲੱਗਦੀ ਹੈ, ਟੁੱਟ ਕਿਉਂ ਰਿਹਾ ਬਾਰ-ਬਾਰ?
ਟੁੱਟੇ ਜੀ ਕੁਛ ਤਾਂ ਉਹਦੇ ਮਿੱਟੀ ਪਾਈਪਲਾਈਨ ਦੱਬਣ ਕਰਕੇ ਮਿੱਟੀ ਨਿਕਲ ਗਈ ਜਿਹਦੇ ਜੜ ਚੋਂ ਜੀ।
ਹੂੰ।
ਤੇ ਕੁਛ ਮਿੱਟੀ ਉਰੇ ਘੱਟ ਲੱਗੀ ਹੋਈ ਥੋੜ੍ਹੀ ਜਿਹੀ ਜੀ।
ਹੂੰ।
ਉਹਦੇ ਕਰਕੇ ਪਾਣੀ ਜਦੋਂ ਜ਼ਿਆਦਾ ਹੋ ਜਾਂਦਾ ਉੱਪਰ ਤੇ ਟੱਪ ਕੇ ਜੀ, ਤੇ ਮਿੱਟੀ ਪੋਲੀ ਸੀ ਜੀ, ਉਹ ਸਾਰਾ ਟੁੱਟ ਜਾਂਦਾ ਜੀ।
ਹੂੰ। ਹੂੰ।
ਹਾਂਜੀ।
ਪਹਿਲਾਂ ਪਿਛਲੇ ਸਾਲਾਂ 'ਚ ਵੀ ਟੁੱਟਦਾ ਰਿਹਾ ਜਾਂ ਹੁਣੀ ਹੋਇਆ?
ਐਤਕੀ ਜ਼ਿਆਦਾ ਟੁੱਟੇ ਜੀ, ਪਹਿਲਾਂ ਘੱਟ ਸੀਗਾ ਜੀ।
ਅੱਛਾ।
ਹਾਂਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ?
ਮੰਗ ਤਾਂ ਇਹ ਹੈ ਜੀ ਇਹਦਾ ਕੰਮ ਵਧੀਆ ਹੋ ਜੇ ਜੀ ਤੇ ਦੁਬਾਰੇ ਨਾ ਟੁੱਟੇ ਜੀ ਇਹ।
ਹੂੰ।
ਇਹ ਪੱਕਾ ਹੋ ਜੇ ਜਿੰਨਾ ਕਿ ਇਹ ਟੁੱਟੇ ਜੀ, ਤੇ ਮਿੱਟੀ ਚੰਗੀ ਤਰ੍ਹਾਂ ਲੱਗ ਜੇ ਜੀ।
ਹੂੰ। ਕੀ ਨਾਮ ਹੈ, ਪਿੰਡ ਕਿਹੜਾ ਬਾਈ?
ਨਾਮ ਹਰਜੀਤ ਸਿੰਘ ਹੈ ਜੀ, ਪਿੰਡ ਭੂਟਾਲ ਕਲਾਂ।
ਅ, ਰਜਬਾਹਾ ਟੁੱਟਿਆ ਤੁਹਾਡੇ ਖੇਤਾਂ ਦੇ ਵਿੱਚ, ਅ, ਕਿਹੜਾ ਰਜਬਾਹਾ ਹੈ ਇਹ, ਕਦੋਂ ਟੁੱਟਿਆ, ਕਿੰਨਾ ਕੁ ਨੁਕਸਾਨ?
ਇਹ ਮਾਈਨਰ ਨੰਬਰ ਅੱਠ ਹੈ ਜੀ। ਸਾਡੇ ਤਿੰਨ ਚਾਰ ਵਾਰੀ ਟੁੱਟ ਗਏ ਜੀ ਹੁਣ ਹਫਤੇ 'ਚ, ਜਦੋਂ ਕਿ ਸਾਨੂੰ ਜੀਰੀ ਲਾਉਣ ਲੱਗ ਰਿਹਾ, ਪਾਣੀ ਦੀ ਬਹੁਤ ਲੋੜ ਹੈ।
ਹੂੰ। ਹੂੰ।
ਇਹ ਓਵਰਫਲੋ ਨਹਿਰ 'ਚੋਂ ਪਾਣੀ ਦੀ ਪਾਈਪ ਪਾਈ ਸੀ, ਪਾਈਪ ਵੱਡੀ ਹੋਣ ਕਾਰਨ, ਪਾਈਪ ਵੱਡੇ ਹੋਣ ਕਾਰਨ ਜੀ ਉਹ ਲਵੋਂ ਤੋਂ ਹੀ ਜੜ੍ਹਾਂ ਪੱਟ ਗਈਆਂ, ਮਿੱਟੀ ਨਿਕਲ ਗਈ, ਮਿੱਟੀ ਪ੍ਰੋਪਰ ਲੱਗੀ ਨਹੀਂ ਪੂਰੀ, ਤੇ ਉਹਦੀ ਫਿਰ ਇਹ ਟੁੱਟ ਜਾਂਦਾ ਜੀ।
ਹੂੰ।
ਹਫਤੇ 'ਚ ਤਿੰਨ ਚਾਰ ਵਾਰੀ ਟੁੱਟ ਗਿਆ ਹੁਣ।
ਜਦੋਂ ਪਾਣੀ ਛੱਡਦੇ?
ਹਾਂ, ਪਾਣੀ ਛੱਡਦੇ ਹਾਂ ਜਦੋਂ, ਉਦੋਂ ਟੁੱਟ ਜਾਂਦਾ ਜੀ।
ਹੂੰ।
ਤੇ ਸਾਡੀ ਤਾਂ ਇਹੀ ਬੇਨਤੀ ਹੈ ਜੀ ਵੀ ਅੱਗੇ ਇਹਦੇ ਮਿੱਟੀ ਲਾਈ ਜਾਵੇ। ਜਿਵੇਂ ਚਾਲੀ ਸਾਲ ਪੁਰਾਣਾ ਜੀ ਸੂਆ, ਪਹਿਲਾਂ ਕਦੇ ਟੁੱਟਿਆ ਨਹੀਂ ਹੈਗਾ, ਐਤਕੀ ਟੁੱਟਿਆ, ਇਹ ਪਾਈਪ ਲਾਉਣ ਕਾਰਨ ਹੀ ਟੁੱਟਿਆ ਜੀ।
ਹੂੰ। ਹੂੰ।
ਜਦੋਂ ਜੜ੍ਹਾਂ ਚੋਂ ਮਿੱਟੀ ਨਿਕਲ ਗਈ, ਸਾਰੀ ਮਿੱਟੀ ਲੱਗੀ ਨਹੀਂ ਹੈਗੀ, ਇਹਦਾ ਕਾਰਨ ਹੈ ਜੀ ਟੁੱਟਣ ਦਾ।
ਹੂੰ। ਕੋਈ ਝੋਨਾ ਲੱਗਿਆ ਸੀ ਏਰੀਏ ਦੇ ਵਿੱਚ, ਕਿੰਨਾ ਕੁ ਨੁਕਸਾਨ, ਕਿੰਨਾ ਕੁ ਪਾਣੀ ਖੇਤਾਂ ਦੇ ਵਿੱਚ?
ਚਲੋ ਹੁਣ ਤਾਂ ਝੋਨਾ ਲੱਗਿਆ ਨਹੀਂ ਜੀ, ਫੇਰ ਝੋਨਾ ਵੀ ਲੱਗੂਗਾ ਜੀ ਹੁਣ, ਅੱਗੇ ਫਿਰ ਨੁਕਸਾਨ ਬਹੁਤ ਹੋਊਗਾ।
ਹੂੰ। ਹੂੰ। ਹੂੰ।
ਅੱਧੇ ਅੱਧਾ ਕਿੱਲੇ ਦੀ ਮਾਰ ਪੈ ਜੂਗੀ ਜੀ ਜਦੋਂ ਟੁੱਟਿਆ ਇਹ।
ਹੂੰ।
ਸਾਡੀ ਤਾਂ ਇਹੀ ਬੇਨਤੀ ਹੈ ਜੀ ਵੀ ਇਹਦੇ ਮਿੱਟੀ ਲੱਗਣੀ ਚਾਹੀਦੀ ਹੈ, ਤੇ ਜੇ ਸੂਆ ਨਵਾਂ ਬਣ ਜੇ ਜੀ ਤਾਂ ਵੀ ਵਧੀਆ ਗੱਲ ਹੈ ਜੀ।
ਹੂੰ। ਹਾਂਜੀ, ਕੀ ਨਾਮ ਹੈ ਜੀ, ਪਿੰਡ ਕਿਹੜਾ?
ਬਾਈ ਜੀ ਮੇਰਾ ਨਾਮ ਹਰਸੰਤ ਸਿੰਘ ਹੈ ਜੀ, ਪਿੰਡ ਭੂਟਾਲ ਕਲਾਂ ਜੀ।
ਰਜਬਾਹਾ ਟੁੱਟਿਆ ਤੁਹਾਡੇ ਇਹ ਨੰਬਰ ਅੱਠ ਦੱਸ ਰਿਹਾ, ਕਾਰਨ ਕੀ ਹੈਗਾ, ਕਦੋਂ ਟੁੱਟਿਆ, ਕਿੰਨਾ ਕੁ ਨੁਕਸਾਨ ਹੈਗਾ?
ਹਾਂਜੀ ਸਰ। ਸਰ ਇਹ ਕਾਰਨ ਜ਼ਿਆਦਾ ਇਹ ਹੋ ਗਿਆ ਜੀ, ਜਦੋਂ ਹੁਣ ਸਰਕਾਰ ਨੇ ਇੱਕ ਪਾਈਪਲਾਈਨ ਪਾਈ ਹੈ ਜਿਹੜੀ ਜੀ ਵੱਡੀ, ਪਾਣੀ ਜਿਹੜਾ ਨਹਿਰ 'ਚ ਜ਼ਿਆਦਾ ਵਾਧੂ ਆ ਉਹਨੂੰ ਕੱਢਣ ਵਾਸਤੇ ਉਹ ਜਿਹੜਾ ਠੇਕੇਦਾਰ ਸੀ ਉਹਨੇ ਕੀ ਕਰਿਆ ਸਰ, ਪਾਈਪ ਲਾਈਨ ਪਾਣ ਪਾਣ ਵੇਲੇ ਮਿੱਟੀ ਸੂਏ 'ਚ ਡੇਗੀ ਸੀ ਸਰ, ਰਜਵਾਹੇ 'ਚ ਡੇਗੀ ਅੱਠ ਨੰਬਰ ਮੈਨਰ 'ਚ ਜੀ।
ਰਜਵਾਹੇ ਚ।
ਉਹ ਸੂਏ 'ਚੋਂ ਜਦੋਂ ਮਿੱਟੀ ਕੱਢੀ, ਅਸੀਂ ਕਿਹਾ ਜੀ ਵੀ ਤੁਸੀਂ ਇਹਨੂੰ ਨਰੇਗਾ ਵਾਲੇ ਤੋਂ ਕਢਾ ਦਿਓ ਜਾਂ ਬੰਦੇ ਲਾ ਕੇ ਕਢਾਓ। ਉਹਨਾਂ ਨੇ ਜੇਬੀਸੀ ਨਾਲ ਕਢਾਤੀ ਸਰ, ਉਹ ਸਾਰੀਆਂ ਇੱਟਾਂ ਜਿਹੜੀਆਂ ਵਿੱਚੋਂ ਨਿਕਲ ਗਈਆਂ ਜੀ। ਜੇਬੀਸੀ ਕਿੱਥੋਂ ਛੱਡਦੀ ਸੀ ਸਰ? ਉਹਦੇ ਕਰਕੇ ਹੁਣ ਥਾਂ ਥਾਂ ਤੋਂ ਸੂਆ ਟੁੱਟ ਜਾਂਦਾ ਜੀ। ਬਹੁਤ ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰੀ ਹੈ ਜੀ, ਹੁਣ ਵੀ ਇਹਦੇ ਪਿੱਛੇ ਬੇਨਤੀ ਕਰੀ ਸੀ ਸਰ, ਐਸਡੀਓ ਸਾਹਿਬ ਨੂੰ ਵੀ ਮਿਲਿਆ ਤੀ ਜੀ, ਜੇਈ ਸਾਹਿਬ ਨੂੰ ਵੀ ਮਿਲਿਆ ਤੀ ਜੀ ਵੀ ਇਹਨੂੰ ਪੱਕਾ ਕਰਾ ਦਿਓ। ਮੇਰੇ ਹੁੰਦੇ ਐਸਸੀ ਸਾਹਿਬ ਨੇ ਵੀ ਕਿਹਾ ਜੀ ਐਸਡੀਓ ਨੂੰ, ਔਰ ਐਕਸੀਅਨ ਸਾਹਿਬ ਬੈਠੇ ਤੀ ਜੀ ਮੌਕੇ ਤੇ, ਮੈਂ ਬੇਨਤੀ ਕਰਕੇ ਆਇਆ ਵੀ ਉਹ ਸੂਆ ਪੱਕਾ ਕਰੋ, ਕਿਸੇ ਨੇ ਪੱਕਾ ਨਹੀਂ ਕਰਿਆ ਸਰ।
ਕਿੰਨੇ ਕੁ ਵਾਰ ਟੁੱਟ ਗਿਆ ਹੁਣ ਇਹ?
ਇਹਦਾ ਸਰ ਇਹਦਾ ਸਰ ਦਸ ਵਾਰ ਟੁੱਟ ਗਿਆ ਜੀ।
ਕਿੰਨੇ ਕੁ ਦਿਨਾਂ ਦੇ ਵਿੱਚ? ਕਿੰਨੇ ਕੁ ਦਿਨਾਂ ਦੇ ਵਿੱਚ?
ਇਹ ਟੁੱਟ ਗਿਆ ਜੀ। ਬਸ ਇਹਦਾ ਜਦੋਂ ਪਾਣੀ ਆਉਂਦਾ ਜੀ ਆਣ ਸੱਟ ਉਹਦੀ ਟੁੱਟਦਾ ਜੀ। ਜੇ ਮਹੀਨਾ ਦੋ ਮਹੀਨੇ ਪਾਣੀ ਬੰਦ ਹੋ ਜਾਂਦਾ ਜੀ, ਫੇਰ ਜਦੋਂ ਪਾਣੀ ਛੱਡਦੇ ਨੇ ਜੀ, ਸੋਰਾਂ ਸੋਰਾਂ ਪੈ ਜਾਂਦੀਆਂ ਨੇ ਜੀ, ਚੂਹੇ ਚਾਹੇ ਗਲੀਆਂ ਕਰ ਲੈਂਦੇ ਨੇ, ਫੇਰ ਟੁੱਟ ਜਾਂਦਾ ਜੀ। ਹੁਣ ਆਹ ਨਵਾਂ ਪੰਗਾ ਇਹਨੇ ਕਰਤਾ ਜੀ, ਆਹ ਠੇਕੇਦਾਰ ਨੇ ਜੀ। ਨਾਲੇ ਤਾਂ ਉਰੇ ਸਾਡੀ ਮਿੱਟੀ ਕੁੱਟ ਗਿਆ ਜੀ, ਪੂਰੀ ਮਿੱਟੀ ਨਹੀਂ ਲਾਈ, ਸਾਰਾ ਮਿੱਟੀ ਇੱਧਰਲੀ ਸਾਈਡ ਡੇਗਦੀ, ਅਸੀਂ ਕਹਤੀ ਇੱਧਰਲੀ ਸਾਈਡ ਡੇਗੋ ਜੀ। ਇਹ ਇਹਨੇ ਇਹਦੇ ਬਾਰੇ ਇਹਦੇ ਰੋਜ਼ ਦਾ ਹੀ ਇਹੀ ਆ ਕੰਮ ਹੈ ਜੀ ਸਾਡੇ ਸੂਏ ਦਾ। ਤਾਂ ਅਸੀਂ ਤਾਂ ਸਾਰਾ ਸਰਕਾਰ ਨੂੰ ਕਹਿੰਦੇ, ਸੁਪਨੇ 'ਚ ਵੀ ਸਾਨੂੰ ਤਾਂ ਸੂਆ ਹੀ ਟੁੱਟਿਆ ਚਮਕਦਾ ਜੀ। ਕੋਈ ਆਂਢੀ ਗੁਆਂਢੀ ਖੇਤ ਵਾਲਾ ਫੋਨ ਕਰ ਦਿੰਦਾ ਜੀ ਵੀ ਬਾਈ ਕਿੱਥੇ ਹੈ ਬਾਈ, ਸੂਆ ਤਾਂ ਨਹੀਂ ਟੁੱਟਿਆ? ਇਹ ਡਰ ਬਹਿ ਗਿਆ ਸਰ। ਅਸੀਂ ਬੇਨਤੀ ਸਰਕਾਰ ਨੂੰ ਵੀ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਕਰਦੇ ਹਾਂ ਵੀ ਸਰਕਾਰ ਜ਼ੋਰ ਲਾ ਰਹੀ ਹੈ ਵੀ ਪਾਣੀ ਪਹੁੰਚਾ ਰਹੇ ਹਾਂ ਅਸੀਂ, ਤੇ ਮਾਨ ਸਰਕਾਰ ਨੇ ਵੀ ਜ਼ੋਰ ਲਾ ਰੱਖਿਆ, ਅਸੀਂ ਕਹਿੰਦੇ ਹਾਂ ਜੀ ਇਹਨੂੰ ਸੂਏ ਨੂੰ ਪੱਕਾ ਕਰਿਆ ਜਾਵੇ।
ਕੋਈ ਨੁਕਸਾਨ ਕੋਈ?
ਨੁਕਸਾਨ ਬਹੁਤ ਹੁੰਦਾ ਸਰ, ਜੀਰੀਆਂ ਡੁੱਬ ਜਾਂਦੀਆਂ ਨੇ ਜੀ, ਕਣਕਾਂ ਡੁੱਬ ਜਾਂਦੀਆਂ ਨੇ ਸਰ, ਕੋਈ ਸੁਣਦਾ ਨਹੀਂ ਜੀ। ਬਸ ਫੇਰ ਬੇਨਤੀ ਕਰਦੇ ਹਾਂ ਜੀ, ਫਿਰ ਬਸ ਕਦੇ ਆਪ ਲਿਆ ਕੇ ਜੇਬੀਸੀ ਵਗੈਰਾ ਉਹ ਕਰਦੇ ਆ ਜੀ। ਬਹੁਤ ਬੁਰਾ ਹਾਲ ਹੈ ਜੀ।
ਹਾਂਜੀ ਸਰ, ਕੀ ਨਾਮ?
ਅ, ਸਾਹਿਲ ਕੁਮਾਰ।
ਜੀ।
ਹਾਂਜੀ ਹਾਂਜੀ।
ਇਹ ਰਜਬਾਹਾ ਜਿਹੜਾ ਮੈਨਰ ਨੰਬਰ ਅੱਠ ਹੈ, ਭੂਟਾਲ ਕਲਾਂ ਖੜੇ ਹੋ, ਕਹਿੰਦੇ ਬਾਰ-ਬਾਰ ਪਿੱਛੇ ਵੀ ਕਾਫੀ ਜਗ੍ਹਾ ਤੇ ਟੁੱਟਿਆ, ਵਜ੍ਹਾ ਕੀ ਹੈ?
ਇਹਦਾ ਵਜ੍ਹਾ ਇਹ ਹੈ ਜੀ, ਇਹ ਸੂਆ ਇਸ ਟਾਈਮ ਕਾਫੀ ਖਸਤਾ ਹਾਲਤ 'ਚ ਹੈ ਜੀ। ਮਤਲਬ ਕਿ ਇਹ ਬਿਆਸੀ ਸਮੇਂ ਦਾ ਬਣਿਆ ਹੋਇਆ, ਸਨ ਬਿਆਸੀ ਦਾ। ਤੇ ਇੱਥੇ ਇੱਕ ਤਾਂ ਦਰਖਤ ਕਾਫੀ ਲੱਗੇ ਹੋਏ ਆ ਜੀ, ਜਿਨ੍ਹਾਂ ਨਾਲ ਜਦੋਂ ਕਦੇ ਹਨੇਰੀ ਆ ਜਾਂਦੀ ਹੈ ਜਾਂ ਤਾਂ ਉਦੋਂ ਉਹਨਾਂ ਦੀ ਜੜ੍ਹਾਂ ਨਾਲ ਸੂਆ ਟੁੱਟ ਜਾਂਦਾ ਹੈ। ਦੂਜਾ ਕਾਰਨ ਇਹਦਾ ਟੇਲ ਐਂਡ ਤੇ ਟੇਲ ਐਂਡ ਤੇ ਇਹਦੇ ਓਵਰਫਲੋ ਹੋਣ ਨਾਲ ਜਿਹੜੀ ਇਹਦੀ ਬੈਂਕਾਂ ਦੀ ਮਿੱਟੀ ਹੁੰਦੀ ਹੈ, ਖੁਰ ਜਾਂਦੀ ਹੈ। ਉਹ ਮਿੱਟੀ ਖੁਰਨ ਨਾਲ ਮਤਲਬ ਕਿ ਇਹਦੇ ਪਾੜ ਪੈ ਜਾਂਦਾ ਜੀ। ਜਿਹੜਾ ਅੱਜ ਮੌਕੇ ਤੇ ਹੋਇਆ ਹੋਇਆ, ਇਹ ਮਤਲਬ ਕੱਲ ਹੋਇਆ ਸੀ, ਕੱਲ ਸ਼ਾਮ ਨੂੰ ਜਦੋਂ ਹੀ ਹੋਇਆ, ਸਾਡੇ ਮਤਲਬ ਕਿ ਨਰੇਗਾ ਵਾਲੇ, ਸਾਡਾ ਫੀਲਡ ਸਟਾਫ ਇੱਥੇ ਪਹੁੰਚ ਗਿਆ ਤੇ ਮੌਕੇ ਤੇ ਇਹਦਾ ਕੰਮ ਚਲਾਇਆ ਹੋਇਆ ਜੀ।
ਇੱਥੇ ਅ, ਦੋਸ਼ ਲਾ ਰਹੇ ਆ, ਕਹਿੰਦੇ ਜਦੋਂ ਇਹ ਓਵਰਫਲੋ ਵਾਲੀ ਪਾਈਪ ਆਈ ਹੈ ਐਸਕੇਪ ਵਾਲੀ, ਉਦੋਂ ਕਹਿੰਦੇ ਮਿੱਟੀ ਇਹਦੇ ਵਿੱਚ ਸਿੱਟਤੀ ਰਜਵਾਹੇ ਚੋਂ, ਜੇਸੀਬੀ ਦੇ ਨਾਲ ਕੱਢੀ ਗਈ, ਉਹਦੇ ਨਾਲ ਇੱਟਾਂ ਉੱਟਾਂ ਟੁੱਟੀਆਂ, ਕਹਿੰਦੇ ਵੀ ਤਾਂ ਬਾਰ-ਬਾਰ ਪਿੱਛੇ ਵੀ ਕਹਿੰਦੇ।
ਹਾਂਜੀ ਹਾਂਜੀ। ਨਹੀਂ, ਇੱਟਾਂ ਨਹੀਂ, ਅ, ਜ- ਸ- ਅ, ਮਿੱਟੀ ਜ਼ਰੂਰ ਹੈ, ਉਹ ਇੱਧਰ ਡੇਗੀ ਗਈ ਸੀ ਕਿਉਂਕਿ ਮਿੱਟੀ ਨਿਕਲਦੀ ਕਾਫੀ ਹੈ। ਮਿੱਟੀ ਕੱਢ ਵੀ ਦਿੱਤੀ ਸੀ ਨਰੇਗਾ ਲਾ ਕੇ, ਠੀਕ ਹੈ ਜੀ। ਗੱਲ ਇਹ ਹੈ ਵੀ ਓਵਰਫਲੋ ਨਾਲ ਜਦੋਂ ਮਿੱਟੀ ਖੁਰੂਗੀ ਤਾਂ ਉਹ ਉਹਦੇ ਨਾਲ ਪਾੜ ਜ਼ਰੂਰ ਪੈਂਦਾ ਜੀ। ਹਾਂਜੀ।
ਇਹਦਾ ਮਤਲਬ ਪ- ਸਥਾਈ ਹੱਲ ਕੋਈ?
ਇਹਦਾ ਸਥਾਈ ਹੱਲ ਇਹ ਹੈ ਜੀ, ਅਸੀਂ ਪ੍ਰੋਜੈਕਟ 'ਚ ਪਾਇਆ ਹੋਇਆ, ਠੀਕ ਹੈ, ਇਹਨੂੰ ਅਸੀਂ ਨਵਾਂ ਬਣਾਵਾਂਗੇ ਕਿਉਂਕਿ ਇਹ ਕਾਫੀ ਜਗ੍ਹਾ ਤੋਂ ਟੁੱਟਿਆ ਹੋਇਆ। ਹੁਣ ਨਹੀਂ, ਇਹ ਪਹਿਲਾਂ ਵੀ ਕਈ ਜ- ਕਈ ਵਾਰੀ ਟੁੱਟਦਾ ਰਿਹਾ, ਤੇ ਇਸ ਕਰਕੇ ਇਹਨੂੰ ਜਮੇ ਕੰਕਰੀਟ ਦਾ ਨਵਾਂ ਬਣਾਇਆ ਜਾਊਗਾ ਜੀ। ਠੀਕ ਹੈ।